ਮਲੋਟ ਵਿਖੇ ਇੱਕ ਧਾਰਮਿਕ ਸਥਾਨ ਤੇ ਝੂਲੇ ਵਿੱਚ ਲੜਕੀ ਦੇ ਵਾਲ ਫਸ ਜਾਣ ਕਰਕੇ ਉਹ ਗੰਭੀਰ ਜ਼ਖਮੀ ਹੋ ਗਈ। ਇਸ ਸਬੰਧੀ ਜ਼ਖਮੀ ਲੜਕੀ ਨੂੰ ਮਲੋਟ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਹਾਲਤ ਗੰਭੀਰ ਹੋਣ ਕਰਕੇ ਉਸ ਨੂੰ ਬਠਿੰਡਾ ਏਮਜ਼ ਵਿੱਚ ਰੈਫਰ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਸਥਾਨਕ ਰੂਪ ਨਗਰ ਵਾਲੇ ਪਾਸੇ ਇੱਕ ਗੁਰਦੁਆਰਾ ਸਾਹਿਬ ਵਿੱਚ ਧਾਰਮਿਕ ਮੇਲਾ ਚੱਲ ਰਿਹਾ ਸੀ। ਇਸ ਮੇਲੇ ਵਿੱਚ ਹੋਰ ਦੁਕਾਨਾਂ ਤੋਂ ਬਿਨਾਂ ਝੂਟੇ ਲੈਣ ਲਈ ਚੰਡੋਲ ਝੂਲੇ ਵੀ ਲਾਏ ਹੋਏ ਸਨ। ਦੁਪਹਿਰ ਵੇਲੇ ਇੱਕ 20 ਸਾਲ ਦੀ ਲੜਕੀ ਮਹਿੰਦੀ ਪੁੱਤਰੀ ਧਰਮਿੰਦਰ ਸਿੰਘ ਦੇ ਚੰਡੋਲ ਦੀ ਰਾਡ ਵਿੱਚ ਵਾਲ ਫਸ ਗਏ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋ ਗਈ। ਜ਼ਖਮੀ ਲੜਕੀ ਨੂੰ ਤੁਰੰਤ ਮਲੋਟ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਹੋਣ ਕਰਕੇ ਬਠਿੰਡਾ ਏਮਜ਼ ਵਿੱਚ ਰੈਫਰ ਕਰ ਦਿੱਤਾ। ਮੌਕੇ ਤੇ ਹਾਜ਼ਰ ਲੋਕਾਂ ਦਾ ਕਹਿਣਾ ਹੈ ਕਿ ਲੜਕੀ ਝੂਲੇ ਵਿੱਚ ਝੂਟੇ ਲੈਣ ਸਮੇਂ ਵਾਰ-ਵਾਰ ਖੜੀ ਹੋ ਜਾਂਦੀ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਡਾਕਟਰ ਵਿਕਾਸ ਬਾਂਸਲ ਨੇ ਦੱਸਿਆ ਕਿ ਹਾਦਸਾ ਲਟਕਦੇ ਵਾਲ ਝੂਲੇ ਵਿੱਚ ਆਉਣ ਕਰਕੇ ਵਾਪਰਿਆ ਹੈ, ਜਿਸ ਕਰਕੇ ਉਸ ਦੇ ਚਿਹਰੇ ਤੇ ਖੋਪੜੀ ਦੀ ਸਾਰੀ ਚਮੜੀ ਉਤਰ ਗਈ ਹੈ, ਜਿਸ ਕਰਕੇ ਸਮੇਂ ਸਿਰ ਉਸ ਨੂੰ ਰੈਫਰ ਕਰ ਦਿੱਤਾ ਹੈ। ਇਸ ਮਾਮਲੇ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੋਈ ਅਧਿਕਾਰਿਤ ਜਾਣਕਾਰੀ ਨਹੀਂ ਮਿਲੀ। ਮੌਕੇ ਤੇ ਹਾਜ਼ਰ ਲੋਕਾਂ ਦਾ ਕਹਿਣਾ ਹੈ ਕਿ ਲੜਕੀ ਝੂਲੇ ਵਿੱਚ ਝੂਟੇ ਲੈਣ ਸਮੇਂ ਵਾਰ-ਵਾਰ ਖੜੀ ਹੋ ਜਾਂਦੀ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਇਸ ਸਬੰਧੀ ਡਾਕਟਰ ਵਿਕਾਸ ਬਾਂਸਲ ਦਾ ਕਹਿਣਾ ਹੈ ਕਿ ਲੜਕੀ ਦੇ ਵਾਲ ਫਸ ਜਾਣ ਕਰਕੇ ਮੂੰਹ ਅਤੇ ਸਿਰ ਦੀ ਸਾਰੀ ਚਮੜੀ ਉਤਰ ਗਈ, ਜਿਸ ਕਰਕੇ ਮੁੱਢਲੀ ਸਹਾਇਤਾ ਦੇ ਕੇ ਉਸ ਨੂੰ ਏਮਜ਼ ਵਿੱਚ ਰੈਫਰ ਕਰ ਦਿੱਤਾ ਹੈ ਤਾਂ ਜੋ ਸਮੇਂ ਸਿਰ ਇਲਾਜ ਹੋ ਸਕੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਮਾਮਲੇ ਕੋਈ ਅਧਿਕਾਰਿਤ ਜਾਣਕਾਰੀ ਨਹੀਂ ਮਿਲੀ। ਉਧਰ ਮੇਲੇ ਵਿੱਚ ਲਾਏ ਚੰਡੋਲਾਂ ਸਬੰਧੀ ਮਨਜ਼ੂਰੀ ਨਾ ਲਏ ਜਾਣ ਤੇ ਮੇਲੇ ਦੇ ਪ੍ਰਬੰਧਕਾਂ ਦੀ ਕਾਰਗੁਜ਼ਾਰੀ ਵੀ ਸਵਾਲਾਂ ਵਿੱਚ ਆ ਰਹੀ ਹੈ।
ਉਹ ਦੱਸ ਦੋ ਬਾਈਟ ਪੱਤਰਕਾਰ।
ਕੀ ਹੋਇਆ?
ਮਤਲਬ ਬੱਚੇ ਸੀਗੇ, ਝੂਲੇ ਦੇ ਉੱਤੇ ਝੂਲਾ ਲੈਣ ਗਏ ਸੀਗੇ। ਉੱਥੇ ਹੀ ਮਤਲਬ ਕੋਈ ਮਤਲਬ ਝੂਲੇ 'ਚ ਕੋਈ ਦਿੱਕਤ ਇਹੋ ਜਿਹੀ ਆ ਗਈ, ਜਿਹਦੇ ਕਰਕੇ ਮਤਲਬ ਗੁੜੀਆ ਦਾ ਨਾ ਸਾਰੇ ਵਾਲ ਅਤੇ ਅੱਖਾਂ, ਫੇਸ ਵਗੈਰਾ ਸਾਰਾ ਖਰਾਬ ਹੋ ਗਿਆ। ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋਵੇਗਾ ਅੱਗੇ, ਬਸ ਇੰਨਾ ਹੀ ਕਹਿ ਸਕਦੇ ਹਾਂ।
ਇਹ ਨਾ ਕੁੜੀ ਵਾਰੀ ਵਾਰੀ ਖੜੀ ਹੁੰਦੀ ਸੀ, ਮੈਂ ਇੱਥੇ ਹੀ ਸੀਗਾ ਤੇ ਇਹ ਮੰਨ ਕੇ ਚਲੋ ਇਹ ਕਹਿੰਦੇ ਸੀ ਭਾਈ ਬਹਿ ਜਾ, ਭਾਈ ਬਹਿ ਜਾ, ਭਾਈ ਬਹਿ ਜਾ, ਪਰ ਉਹਨੇ ਨਹੀਂ ਮੰਨੀ। ਉਹ ਖੜੀ ਹੁੰਦੀ ਤੇ ਵਾਲ ਖੁੱਲੇ ਸੀਗੇ ਤੇ ਉਹ ਵਾਲ ਵਿੱਚ ਆ ਗਏ।
ਕੈਬਨ ਦੇ ਵਿੱਚ ਕਿੰਨੇ ਜਣੇ ਸੀਗੇ?
ਦੋ ਜਾਣੇ, ਦੋਨੇ ਕੁੜੀਆਂ ਸੀਗੀਆਂ।
ਫਿਰ ਕੀ ਕਿਸ ਤਰ੍ਹਾਂ ਦੇ ਉਹਨੂੰ ਚੱਕ ਕੇ ਉਹਨੂੰ ਟ੍ਰੀਟਮੈਂਟ ਦਿੱਤੀ ਗਈ ਹੈ?
ਬਸ ਇੱਕ ਵਾਰੀ ਭੁਚਾਲ ਜਿਹਾ ਰੌਲਾ ਜਿਹਾ ਪੈ ਗਿਆ, ਮੁੜ ਕੇ ਫਿਰ ਮੈਂ ਉਹ ਤੋਂ ਬਾਅਦ ਮੁੜ ਕੇ ਉਹ ਹੋਰ ਵੀ ਭਰੇ ਸੀ ਝੂਲਾ, ਸਾਰੇ ਹੀ ਸੀਗੇ ਨਾਲ।
ਝੂਲੇ ਦੇ ਵਿੱਚ ਹੋਰ ਵੀ ਸੀਗੇ ਨਾਲ?
ਉਹ ਤੋਂ ਬਾਅਦ ਤਾਂ ਮੁੜ ਕੇ ਬਸ ਉਹ ਰੌਲਾ ਹੀ ਪੈ ਗਿਆ ਨਾ।
ਕਿੱਥੋਂ ਦੀ ਦੱਸ ਰਹੇ ਹੋ?
ਹਾਂਜੀ।
ਕਿੱਥੋਂ ਦੀ ਰਹਿਣ ਵਾਲੀ ਦੱਸ ਰਹੇ?
ਨਹੀਂ, ਕੁੜੀ ਦਾ ਕੋਈ ਨਹੀਂ ਪੁੱਛਿਆ ਨਹੀਂ ਗਿਆ ਜੀ।
ये पेशेंट मेहंदी कौर है, इसके क्या है, झूला पे झूले ले रही थी, तो ये जो घूमने वाला झूला होता है ना, जो ऊपर नीचे जाता है सारा पूरा घूम के रोटेटरी, उस पे इसके बाल लटकते हुए झूले के अंदर आ गए। उसके कारण सारा फेस वगैरह खींच के झूले के अंदर चला गया। उसके कारण जो झूले के जो ब्लेड वगैरह हैं उनसे इसके मुंह का, फेस का और सिर के सारी स्किन उतर कर अलग हो गई है, सारे बाल और पूरी स्किन। तो अभी इसके फेस पे करीब करीब 50% स्पेस पे स्किन है वो अलग हो चुकी है और सिर की जो स्किन है वो भी सारी की सारी उतर के अलग हो चुकी है। तो हमने इसको अभी प्राइमरी ट्रीटमेंट देकर प्लास्टिक सर्जन के पास भेजा है ताकि इसका बेसिकली जो स्किन अलग हुई है उसकी ग्राफ्टिंग टाइमली हो जाए तो इसका रिज़ल्ट बहुत अच्छा मिलता है। और यदि इसमें लेट हो जाते हैं तो इन्फेक्शन के कारण बेस है जो ख़राब हो जाता है और ग्राफ्टिंग का रिज़ल्ट अच्छा नहीं मिलता।
कहाँ पे रेफर किया उसको?
इनको बड़े सेंटर प्लास्टिक सर्जन के पास रेफ़र किया है। जो भी बड़े सेंटर है जैसे एम्स है, फरीदकोट है, उनमें जो जहाँ भी ये जाना चाहें वहाँ पर जाकर अपने प्लास्टिक सर्जन से कांटेक्ट डायरेक्ट कर लें।
कितनी एज कितनी थी?
इसकी एज करीब 20 ईयर है।
ਮੇਰੇ ਅਸੀਂ ਚੰਡੋਲ ਵਾਲੇ ਹੈ। ਮੇਰਾ ਨਾਮ ਰਾਜਦੀਪ ਸਿੰਘ ਹੈ। ਅਸੀਂ ਰਹਿਣ ਵਾਲੇ ਆਗਰਾ ਤੋਂ ਹੈ।
ਜੀ। ਇੱਥੇ ਮੇਲਾ ਲਗਾਉਣ ਆਏ ਸੀ, ਤੁਹਾਡੇ ਝੂਲੇ ਤੋਂ ਕੋਈ ਗਿਰਿਆ?
ਯੂਪੀ ਤੋਂ। ਗਿਰਿਆ ਕੋਈ ਨਹੀਂ ਹੈ ਜੀ, ਉਹ ਕੁੜੀ ਹੈ ਜੀ, ਤੇ ਉਹ ਉਹਨੂੰ ਕਹਿੰਦੇ ਸੀ ਕਿ ਥੱਲੇ ਬਹਿ ਜਾ, ਉਹ ਬਾਰੀ ਬਾਰੀ ਖੜੀ ਹੋ ਜਾਂਦੀ ਹੈ ਤੇ ਉਹਦੇ ਬਾਲ ਆ ਗਏ ਰਾੜ ਦੇ ਵਿੱਚ।
ਹਾਂ।
ਬਸ ਇਹੀ ਗੱਲ ਹੈ ਜੀ।
ਹੂੰ।
ਕੋਈ ਸੱਟ ਦੇ ਉੱਪਰ ਬਾਲ ਹੀ ਨਿਕਲ ਗਏ ਜੀ ਉੱਪਰ ਦੇ ਬਸ।
ਸੱਟ ਕਿੰਨੀ ਕੁ ਆਈ ਉਹਨੂੰ?
ਹਾਂ।